ਸਾਨੂੰ ਇਹ ਕਹਿੰਦੇ ਅੱਤਵਾਦੀ, ਦੇਸ਼ ਸਾਡਾ, ਇਹ ਠੇਕਾ ਲੱਗਦਾ ਟੇਸਾ। ਸਭ ਤੋਂ ਵੱਧ ਮਰੇ ਤਾਂ ਅਸੀਂ ਆ। ਦੇਸ਼ ਵੰਡਿਆ ਗਿਆ, ਦੇਸ਼ ਥੋੜ੍ਹਾ ਵੰਡਿਆ ਗਿਆ, ਪੰਜਾਬ ਵੰਡਿਆ ਗਿਆ। ਆਪਣੇ ਹੱਕਾਂ ਦੀ ਗੱਲ ਕਰਨੀ, ਆਪਣੇ ਅਧਿਕਾਰਾਂ ਦੀ ਗੱਲ ਕਰਨੀ ਵੱਖਵਾਦੀ ਹੁੰਦਾ। ਆਪਣੇ ਲੋਕਾਂ ਲਈ ਲੜਨਾ, ਸੰਸਥਾਵਾਂ ਲਈ ਲੜਨਾ ਅੱਤਵਾਦੀ ਤੇ ਵੱਖਵਾਦੀ ਹੈਗੇ ਆ। ਮੈਂ ਵੀ ਹੈਗਾ, ਹਰ ਇੱਕ ਪੰਜਾਬੀ, ਹਰ ਇੱਕ ਸਿੱਖ ਫਿਰ ਅੱਤਵਾਦੀ ਤੇ ਵੱਖਵਾਦੀ ਆ ਹੈਗੇ ਆ। ਫਿਰ ਸਰਕਾਰ ਨੇ ਜਿਹੜਾ ਪੱਟਣਾ ਸਾਡਾ ਪੱਟ ਲਵੇ। ਸਾਰਾ ਪੰਜਾਬ ਕੱਟ ਕੇ ਰੱਖਤਿਆ, ਸਾਡੇ ਗੁਰਧਾਮ ਉੱਧਰ ਚਲੇ ਗਏ, ਸਾਰਾ ਸੱਤਿਆਨਾਸ਼ ਤਾਂ ਸਾਡਾ ਹੋਇਆ। ਬੰਦੇ ਮਰੇ ਸਾਡੇ ਮਰੇ, ਨੁਕਸਾਨ ਹੋਇਆ ਸਾਡਾ ਨੁਕਸਾਨ ਹੋਇਆ। ਆ ਬਾਰਡਰ ਬਾਕੀ ਤਾਂ ਬੰਬੇ ਵਾਲਾ ਵੀ ਖੋਲ੍ਹ ਰੱਖਿਆ, ਮਹਾਰਾਸ਼ਟਰ ਵਾਲਾ, ਗੁਜਰਾਤ ਵਾਲਾ ਵੀ ਖੋਲ੍ਹ ਰੱਖਿਆ, ਸਾਡੇ ਵਾਲਾ ਬੰਦ ਕਰ ਰੱਖਿਆ। ਜਿਹੜੇ ਅੰਮ੍ਰਿਤਧਾਰੀ ਨੇ ਉਹਨਾਂ ਨੂੰ ਆਪਣੇ ਸ੍ਰੀ ਸਾਹਿਬ ਕਿਰਪਾਨ ਸਾਹਿਬ ਪਾਉਣ ਦੀ ਆਗਿਆ ਤੋਂ ਮਨਾਹੀ ਕਰ ਦਿੱਤੀ। ਇਸ ਤੋਂ ਵੱਧ ਫਿਰ ਬੇਗਾਨੇਪਣ ਦਾ ਅਹਿਸਾਸ ਕੀ ਹੋਊਗਾ? ਹੋਰ ਕੀ ਖਤਰਾ ਉਹਨਾਂ ਤੋਂ? ਜਿਹੜੇ ਉੱਥੇ ਆਲਰੇਡੀ ਮੁਲਾਜ਼ਮ ਕੰਮ ਕਰ ਰਹੇ ਨੇ ਉਹਨਾਂ ਤੋਂ ਕੀ ਖਤਰਾ? ਇਹ ਮੈਂ ਸਮਝਦਾ ਕਿ ਇਹ ਸਿੱਧਾ ਸਿੱਖਾਂ ਤੇ ਅਟੈਕ ਹੈ ਨਰਿੰਦਰ ਮੋਦੀ ਸਰਕਾਰ ਦਾ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਜੇ ਸ੍ਰੀ ਦਰਬਾਰ ਸਾਹਿਬ ਤੇ ਸੋਨਾ ਚੜਾਇਆ ਗਿਆ, ਪੱਤਰੇ ਚੜਾਏ ਗਏ ਨੇ, ਸੇਵਾ ਕੀਤੀ ਗਈ ਹੈ, ਤਾਂ ਨਾਲ ਮਸਜਿਦ ਤੇ ਮੰਦਿਰ ਵੀ ਬਣਾਏ ਗਏ ਨੇ, ਉੱਥੇ ਵੀ ਸੋਨਾ ਚੜਾਇਆ ਗਿਆ।
ਪੰਜਾਬ ਦੇ ਮੁੱਦੇ ਬਹੁਤ ਸਾਰੇ ਨੇ, ਪਰ ਇਹਨਾਂ ਮੁੱਦਿਆਂ ਦਾ ਹੱਲ ਕਿਵੇਂ ਹੋਏਗਾ? ਪਾਰਟੀਆਂ ਲਗਾਤਾਰ ਸਰਗਰਮ ਨੇ, ਭਾਵੇਂ ਉਹ ਅਕਾਲੀ ਦਲ ਹੈ, ਭਾਵੇਂ ਉਹ ਕਾਂਗਰਸ ਹੈ। ਉਹ ਕਹਿੰਦੇ ਨੇ ਕਿ ਪੰਜਾਬ ਦੇ ਮੁੱਦੇ ਨੇ, ਉਹ ਹੱਲ ਹੋਣੇ ਚਾਹੀਦੇ ਨੇ। ਦੂਜੇ ਪਾਸੇ ਕੈਨੇਡਾ ਦੀ ਧਰਤੀ ਦੇ ਉੱਤੇ ਜਿਹੜਾ ਰਾਮ ਮੰਦਰਾਂ ਨੂੰ ਲੈ ਕੇ ਜਿਹੜਾ ਸਿੱਖਾਂ ਦੇ ਉੱਤੇ ਨਿਸ਼ਾਨੇ ਸਾਧੇ ਜਾ ਰਹੇ ਨੇ, ਇਸ ਉੱਤੇ ਵੀ ਗੱਲਬਾਤ ਕਰਾਂਗੇ। ਦੂਜੇ ਪਾਸੇ ਅਕਾਲੀ ਦਲ ਦੇ ਜਿਹੜੇ ਪ੍ਰਧਾਨ suukhbirsinghbadal, ਉਹਨਾਂ ਨੂੰ ਲੈ ਕੇ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਮੀਟਿੰਗ ਹੋਈ ਸੀ ਬੀਤੇ ਦਿਨਾਂ ਦੇ ਵਿੱਚ। ਝਿੰਜਰ ਸਾਹਿਬ ਸਾਡੇ ਨਾਲ ਨੇ, ਯੂਥ ਅਕਾਲੀ ਦਲ ਦੇ ਪ੍ਰਧਾਨ ਨੇ। ਝਿੰਜਰ ਸਾਹਿਬ, ਜਿਸ ਤਰੀਕੇ ਦੇ ਨਾਲ ਇਹ ਸਾਰੀਆਂ ਚੀਜ਼ਾਂ ਚੱਲ ਰਹੀਆਂ ਨੇ, ਅੱਜ ਯੂਨੀਵਰਸਿਟੀ ਇਕੱਠੇ ਹੋਏ ਹੋ, ਪੰਜਾਬ ਦੇ ਬਹੁਤ ਮੁੱਦੇ ਗੰਭੀਰ ਨੇ ਕਹਿੰਦੇ, ਪਰ ਮੁੱਦੇ ਗੰਭੀਰ ਨੇ, ਇਸ ਦਾ ਹੱਲ ਕਿਵੇਂ, ਅਲਟਰਨੇਟਿਵ ਕੀ ਹੈ? ਅੱਜ ਇਕੱਠੇ ਹੋ ਗਏ ਚਲੇ ਜਾਣਾ ਜਾਂ ਫਿਰ ਇਸ ਦਾ ਹੱਲ ਕੱਢਣ ਦੀ ਕੋਸ਼ਿਸ਼ ਕਰਨਾ?
ਅੱਜ ਜਾਣ ਲਈ ਇਕੱਠੇ ਨਹੀਂ ਹੋਏ, ਲੜਨ ਲਈ ਇਕੱਠੇ ਹੋਏ ਆ। ਪਹਿਲੀ ਗੱਲ ਤਾਂ ਇਹ ਹੈ ਕਿ ਜੇ ਇਕੱਠੇ ਹੋਵਾਂਗੇ ਤਾਂ ਹੀ ਲੜਾਂਗੇ ਨਾ, ਹੁਣ ਘਰੇ ਬੈਠੇ ਤਾਂ ਲੜਨ ਤੇ ਰਹੇ। ਚਲੋ ਦੂਜੀਆਂ ਪਾਰਟੀਆਂ ਵੀ ਆਈਆਂ, ਸ਼੍ਰੋਮਣੀ ਅਕਾਲੀ ਦਲ ਦੇ ਵੀ ਸਾਰੇ ਸਤਿਕਾਰਯੋਗ ਪ੍ਰਧਾਨ ਸਾਹਿਬ ਵੀ ਆਏ, ਚੀਮਾ ਸਾਹਿਬ ਵੀ ਆਏ, ਸਾਰੇ ਯੂਥ ਲੀਡਰ ਵੀ ਸੀਗੇ। ਅੱਜ ਇਹ ਲੜਾਈ ਦੀ ਸ਼ੁਰੂਆਤ ਹੋਈ ਆ। ਹਾਲਾਂਕਿ ਇਹ 18-20 ਦਿਨ ਤੋਂ ਧਰਨਾ ਜਾਰੀ ਆ, ਲੜਾਈ ਚੱਲ ਰਹੀ ਆ, ਪਰ ਸ਼੍ਰੋਮਣੀ ਅਕਾਲੀ ਦਲ ਨੂੰ ਜਿਸ ਹੱਦ ਤੱਕ ਵੀ ਜਾਣਾ ਪਿਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਮਤਲਬ ਹੈ ਪੰਜਾਬ, ਕਿਸਾਨ ਮਜ਼ਦੂਰਾਂ ਦੀ ਪਾਰਟੀ, ਪੰਜਾਬ ਦੇ ਮੁੱਦਿਆਂ ਦੀ ਲੜਾਈ ਸ਼੍ਰੋਮਣੀ ਅਕਾਲੀ ਦਲ ਨੇ ਅੱਗੇ ਹੋ ਕੇ ਲੜੀ ਆ। ਸੋ ਇਹ ਮੁੱਦੇ ਤੇ ਵੀ ਸ਼੍ਰੋਮਣੀ ਅਕਾਲੀ ਦਲ ਇੱਕ ਸੁਰ ਆ ਤੇ ਸ਼੍ਰੋਮਣੀ ਅਕਾਲੀ ਦਲ ਦਾ ਹਰ ਲੀਡਰ ਇਸ ਲੜਾਈ ਲੜਨ ਲਈ ਤਿਆਰ ਹੈ, ਜਿਸ ਹੱਦ ਤੱਕ ਵੀ ਜਿਹੜਾ ਸੰਘਰਸ਼ ਕੋਈ ਤਿੱਖਾ ਕਰਨਾ ਪਿਆ। ਬਾਕੀ ਇੱਥੇ ਸਾਰੇ ਸਤਿਕਾਰਯੋਗ ਯੂਨੀਅਨ ਬੈਠੀ ਆ, ਸਟੂਡੈਂਟ ਦੀ, ਸੈਨੇਟ ਮੈਂਬਰਾਂ ਦੀ, ਸਾਰਿਆਂ ਦੀ ਬਣੀ ਆ ਕਮੇਟੀ, ਉਹ ਜਿਵੇਂ ਵੀ ਹੁਕਮ ਕਰੇਗੀ। ਲੀਡਰਸ਼ਿਪ ਨੇ ਇਹ ਕਿਹਾ ਕਿ ਤੁਸੀਂ ਅੱਗੇ ਲੱਗੋ ਤੇ ਜੋ ਵੀ ਤੁਸੀਂ ਮਤਲਬ ਦਓਗੇ ਸਿਗਨਲ ਸਾਨੂੰ, ਜਿਸ ਹਿਸਾਬ ਦੀ ਵੀ ਲੜਾਈ ਲੜਨੀ ਆ, ਸ਼੍ਰੋਮਣੀ ਅਕਾਲੀ ਦਲ ਉਹਦੇ ਨਾਲ ਆ।
ਮੰਦਰਾਂ ਦੇ ਉੱਤੇ ਸਿੱਖ ਹਮਲਾ ਕਰ ਰਹੇ ਨੇ ਕਹਿੰਦੇ, ਲਗਾਤਾਰ ਇਹ ਜਿਹੜਾ ਕਿਹਾ ਜਾ ਰਿਹਾ, ਪ੍ਰਚਾਰ ਕੀਤਾ ਜਾ ਰਿਹਾ। ਹਾਲਾਂਕਿ ਨਰਿੰਦਰ ਮੋਦੀ ਹੋਰਾਂ ਦਾ ਟਵੀਟ ਕੁਝ ਹੋਰ ਸੀਗਾ, ਕਹਿ ਕੁਝ ਹੋਰ ਰਹੇ ਸੀਗੇ, ਬਾਅਦ ਚ ਮੀਡੀਆ ਨੇ, ਜਿਹੜਾ ਨੈਸ਼ਨਲ ਮੀਡੀਆ, ਉਹਨਾਂ ਨੇ ਹੋਰ ਤਰ੍ਹਾਂ ਪ੍ਰਚਾਰ ਕੀਤਾ ਕਿ ਸਿੱਖ ਅੱਤਵਾਦੀ ਜਿਹੜੇ ਨੇ ਉਹ ਇਸ ਤਰੀਕੇ ਨਾਲ ਇਹ ਹਮਲੇ ਕਰ ਰਹੇ ਨੇ।
ਕੋਈ ਨਹੀਂ ਨਰਿੰਦਰ, ਇੱਕ ਤਾਂ ਮੋਦੀ ਗੋਦੀ ਮੀਡੀਆ, ਇੱਕ ਕੇਜੀ ਮੀਡੀਆ। ਤੁਹਾਡੇ ਵਰਗੇ ਭਰਾ ਹੈਗੇ ਜਿਹੜੇ ਥੋੜ੍ਹੀ ਜਿਹੀ ਗੱਲ ਠੋਕ ਕੇ ਰੱਖ ਲੈਂਦੇ ਨੇ, ਸੋਸ਼ਲ ਤੁਹਾਡੇ ਚੈਨਲਾਂ ਤੇ ਪਾ ਲੈਂਦੇ ਨੇ।
ਇਹੀ ਤਾਂ ਦੁੱਖ ਹੈ, ਇਹੀ ਤਾਂ ਰੋਣਾ ਹੈ ਕਿ ਦੇਸ਼ ਦਾ ਪ੍ਰਧਾਨ ਮੰਤਰੀ ਜੇ ਵੰਡੀਆਂ ਪਾਉਣ ਦੀ ਗੱਲ ਕਰਦਾ, ਮਤਲਬ ਐਡੀ ਦੇਸ਼ ਦੇ ਪ੍ਰਧਾਨ ਮੰਤਰੀ ਦਾ ਬਿਆਨ ਕੋਈ ਛੋਟੀ ਗੱਲ ਨਹੀਂ ਹੁੰਦੀ, ਮੇਨ ਬਿਆਨ ਹੈ। ਹਾਲਾਂਕਿ ਜਿਹੜੀ ਉੱਥੇ ਕੈਨੇਡਾ ਦੇ ਵਿੱਚ ਘਟਨਾ ਹੋਈ ਆ, ਦੋ ਗੁੱਟਾਂ ਦੀ ਆਪਸੀ ਲੜਾਈ ਆ, ਉਹ ਵੀ ਬਾਹਰ, ਮੰਦਿਰ ਤੋਂ ਬਾਹਰ। ਕੱਲ੍ਹ ਜਥੇਦਾਰ ਸਾਹਿਬ ਦਾ ਬਿਆਨ ਵੀ ਆਇਆ ਕਿ ਸਿੱਖ ਕਦੇ ਵੀ ਕਿਸੇ ਧਾਰਮਿਕ ਸਥਾਨ ਤੇ ਹਮਲਾ ਨਹੀਂ ਕਰਦੇ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਜੇ ਸ਼੍ਰੀ ਦਰਬਾਰ ਸਾਹਿਬ ਤੇ ਸੋਨਾ ਚੜਾਇਆ ਗਿਆ, ਪੱਤਰੇ ਚੜਾਏ ਗਏ ਨੇ, ਸੇਵਾ ਕੀਤੀ ਗਈ ਹੈ, ਤਾਂ ਨਾਲ ਮਸਜਿਦ ਤੇ ਮੰਦਿਰ ਵੀ ਬਣਾਏ ਗਏ ਨੇ, ਉੱਥੇ ਵੀ ਸੋਨਾ ਚੜਾਇਆ ਗਿਆ। ਇਹ ਵੀ ਪਹਿਲੀ ਉਦਾਹਰਨ ਹੈ ਪੂਰੇ ਵਰਲਡ ਦੇ ਵਿੱਚ ਕਿ ਸਭ ਨੂੰ ਨਾਲ ਲੈ ਕੇ ਚੱਲਣ ਦੀ ਗੱਲ ਸੀ। ਇੱਥੇ ਸਬਕਾ ਸਾਥ ਸਬਕਾ ਵਿਕਾਸ ਦੀਆਂ ਗੱਲਾਂ ਤਾਂ ਹੁੰਦੀਆਂ ਨੇ, ਪਰ ਘੱਟ ਗਿਣਤੀਆਂ ਨਾਲ ਮਤਰੇਈ ਮਾਂ ਵਾਲਾ ਸਲੂਕ ਇਹ ਕਹਿਣੋਂ ਕੋਈ ਗੁਰੇਜ਼ ਨਹੀਂ ਕਿ ਕੇਂਦਰ ਸਰਕਾਰ ਠੋਕ ਕੇ ਕਰ ਰਹੀ ਆ। ਪਹਿਲੀਆਂ ਸਰਕਾਰਾਂ ਨੇ ਵੀ ਕੀਤੇ, ਸਾਡੀ ਭਾਈ ਵਾਲੀ ਸਰਕਾਰ ਵੀ ਰਹੀ ਆ 25-26 ਸਾਲ, ਪਰ ਉਹ ਬੀਜੇਪੀ ਤੇ ਹੁਣ ਦੇ ਬੀਜੇਪੀ 'ਚ ਕਾਫੀ ਜ਼ਿਆਦਾ ਫਰਕ ਆ ਚੁੱਕਿਆ। ਤਾਂ ਹੀ ਅਸੀਂ ਪਾਸੇ ਹੋਏ ਆ ਕਿ ਭਾਈ ਹੁਣ ਸੀਟਾਂ ਲਈ, ਸੱਤਾ ਲਈ, ਰਾਜ ਭਾਗ ਲਈ ਹੁਣ ਇਹੋ ਜਿਹੇ ਬੰਦਿਆਂ ਨਾਲ ਤਾਂ ਨਹੀਂ ਬੈਠ ਸਕਦੇ ਜਿਹੜੇ ਸਿੱਧੀ ਪਾੜਨ ਦੀ ਗੱਲ ਕਰਦੇ ਨੇ, ਜੋੜਨ ਦੀ ਗੱਲ ਨਹੀਂ ਕਰਦੇ। ਜਿਹੜੇ ਇੱਕ ਸਾਡੀ ਸਟੇਟ ਦੇ ਸਿੱਧੇ ਤੌਰ ਤੇ ਸਾਨੂੰ ਮਾਰਨ ਦੀ ਗੱਲ ਕਰਦੇ ਨੇ, ਪਾੜਨ ਦੀ ਗੱਲ ਕਰਦੇ ਨੇ, ਸੰਸਥਾਵਾਂ ਤੇ ਕਾਬਜ਼ ਹੋਣ ਤੱਕ ਆ ਗਏ, ਉਹ ਕਦੇ ਵੀ ਸ਼੍ਰੋਮਣੀ ਅਕਾਲੀ ਦਲ ਬਰਦਾਸ਼ਤ ਨਹੀਂ ਕਰੇਗਾ। ਸੁਖਬੀਰ ਸਿੰਘ ਬਾਦਲ ਦਾ ਇਹੋ ਰੌਲਾ। ਕਈ ਵਾਰ ਪੁੱਛਦੇ ਨੇ ਨਾ ਕਿ ਸੁਖਬੀਰ ਸਿੰਘ ਬਾਦਲ ਨੂੰ ਘੇਰਿਆ ਜਾਂਦਾ। ਮੈਂ ਕੋਰ ਕਮੇਟੀ ਦਾ ਮੈਂਬਰ ਹਾਂ, ਯੂਥ ਅਕਾਲੀ ਦਲ ਦਾ ਪ੍ਰਧਾਨ ਹੈ, ਪਹਿਲੀ ਵਾਰ ਹੈ ਕਿ ਕੋਰ ਕਮੇਟੀ ਦਾ ਮੈਂਬਰ ਹਾਂ। ਮੈਂ ਅੰਦਰ ਹਾਲਾਤ ਦੇਖੇ ਨੇ। ਚੋਣਾਂ ਤੋਂ ਪਹਿਲਾਂ ਸਰਦਾਰ ਸੁਖਬੀਰ ਸਿੰਘ ਬਾਦਲ ਮੇਜ਼ ਤੇ ਮੁੱਕੀ ਮਾਰ ਕੇ ਕਹਿੰਦਾ ਸੀ ਕਿ ਵੋਟ ਪਵੇ ਨਾ ਪਵੇ, ਸੀਟ ਆਉਣ ਨਾ ਆਉਣ, ਆ ਬਥੇਰੇ ਆਗੂ ਚਾਹੀਦਾ ਸੀ ਨਾਗਪੁਰ ਅਕਾਲੀ ਦਲ ਨਾ ਰੱਖਿਆ ਉਹਨਾਂ ਦਾ। ਇਹ ਰੌਲਾ ਪਾਉਂਦੇ ਸੀ ਜੀ ਆਪਾਂ ਨੂੰ ਵੋਟਾਂ ਘੱਟ ਪੈਣਗੀਆਂ ਜੀ, ਆਪਾਂ ਬੀਜੇਪੀ ਨਾਲ ਜੋੜ ਲਈਏ ਜੀ, ਇੰਨਾ ਡਾਟਾ ਇਹ ਕਹਿੰਦਾ, ਇੰਨਾ ਡਾਟਾ ਇਹ ਤਾਂ ਇੱਥੋਂ ਤੱਕ ਕਹਿੰਦੇ ਸੀ। ਅੱਜ ਮੇਰੇ ਮੂੰਹ ਤੇ ਗੱਲਾਂ ਤਾਂ ਕਰਨ, ਕਹਿੰਦੇ ਕੋਈ ਗੱਲ ਨਹੀਂ, ਇੰਨਾ ਕਿਹੜਾ ਰੌਲਾ ਪੈਣਾ, ਇੰਨਾ ਨਹੀਂ ਕੋਈ ਦੇ ਸੋਚੀਦਾ ਹੁੰਦਾ, ਸਮਝੌਤੇ ਕਰਕੇ ਪਾਰਟੀ ਨੂੰ ਅੱਗੇ ਵਧਾਈਦਾ ਹੁੰਦਾ। ਪਰ ਸਰਦਾਰ ਸੁਖਬੀਰ ਸਿੰਘ ਬਾਦਲ ਕਹਿੰਦਾ ਸੀ ਕਿ ਨਾ, ਜਦ ਤੱਕ ਸੰਸਥਾਵਾਂ ਤੇ ਜਿਹੜੇ ਹਮਲੇ ਹੋ ਰਹੇ ਨੇ, ਸੰਸਥਾਵਾਂ ਤੇ ਕਬਜ਼ੇ ਹੋ ਰਹੇ ਨੇ, ਉਹਨਾਂ ਬਾਰੇ ਕੇਂਦਰ ਗੱਲ ਨਹੀਂ ਕਰਦਾ, ਜਦ ਤੱਕ ਕਿਸਾਨਾਂ ਦੇ ਮੁੱਦੇ ਹੱਲ ਨਹੀਂ ਹੁੰਦੇ, ਜਦ ਤੱਕ ਬੰਦੀ ਸਿੰਘਾਂ ਦੇ ਮੁੱਦੇ ਹੱਲ ਨਹੀਂ ਹੁੰਦੇ, ਜਦ ਤੱਕ ਪੰਜਾਬ ਦੇ ਮੁੱਦੇ ਹੱਲ ਨਹੀਂ ਹੁੰਦੇ ਜਾਂ ਹੱਲ ਹੋਣ ਬਾਰੇ ਉਹ ਆ ਕੇ ਗੱਲ ਨਹੀਂ ਕਰਦੇ, ਜਦ ਤੱਕ ਉਹਨਾਂ ਨਾਲ ਬੈਠ ਕੇ ਗੱਲ ਤੱਕ ਵੀ ਨਹੀਂ ਕਰਨੀ। 5 ਸੀਟਾਂ, 4 ਸੀਟਾਂ, 6 ਸੀਟਾਂ, 2 ਸੀਟਾਂ ਰੌਲਾ ਸੀ। ਸਰਦਾਰ ਸੁਖਬੀਰ ਸਿੰਘ ਬਾਦਲ ਇੱਕ ਗੱਲ ਤੱਕ ਵੀ ਨਹੀਂ ਕੀਤੀ। ਸੋ ਕਹਿਣ ਦਾ ਮਤਲਬ ਇਹ ਹੈ ਕਿ ਤਾਈਓ ਜਦੋਂ ਉਹ ਬੰਦਾ ਹਿੱਕ ਡਾਹਣ ਕੇ ਖੜ ਗਿਆ ਕਿ ਯਾਰ ਜੋ ਮਰਜ਼ੀ ਹੋ ਜੇ, ਇਹ ਚੀਜ਼ਾਂ ਦਾ ਮੈਂ ਇਹ ਸੰਸਥਾਵਾਂ ਦੇ ਵਿੱਚ ਪੰਜਾਬ ਦੇ ਹੱਕਾਂ 'ਚ ਡਾਕਾ ਨਹੀਂ ਮਾਰਨ ਦੇਣਾ, ਸੰਸਥਾਵਾਂ ਤੇ ਕਬਜ਼ ਨਹੀਂ ਹੋਣ ਦੇਣਾ, ਤਾਂ ਹੀ ਚੁੱਭਦਾ। ਤੇ ਜਿਹੜੇ ਕੇਂਦਰ ਦੀਆਂ ਕਠਪੁਤਲੀਆਂ ਨੇ, ਫਿਰ ਉਹ ਨੱਚਣਗੇ ਤਾਂ ਉਹਦੇ ਸਾਰੇ ਉਹੀ ਫਿਰ ਘੇਰਦੇ ਨੇ ਆ ਕੇ। ਤੇ ਮੈਂ ਕੋਰ ਕਮੇਟੀ 'ਚ ਇਹ ਸਾਰਾ ਕੁਝ ਦੇਖਿਆ, ਤਾਂ ਹੀ ਆਪਾਂ ਹਿੱਕ ਡਾਹ ਕੇ ਐਜ ਏ ਯੂਥ ਪ੍ਰਧਾਨ ਨਹੀਂ, ਐਜ ਏ ਇੱਕ ਇਨਸਾਨ ਵੀ, ਐਜ ਏ ਇੱਕ ਪੰਜਾਬੀ ਵੀ, ਐਜ ਏ ਇੱਕ ਸਿੱਖ ਵੀ, ਸਰਦਾਰ suukhbirsinghbadal ਦੇ ਉਹ ਮਗਰ ਆਵਾਜ਼ ਬੁਲੰਦ ਕਰੀਦੀ ਆ, ਕਿਉਂਕਿ ਜੇ ਕੋਈ ਬੰਦਾ ਹਿੱਕ ਡਾਹ ਕੇ ਕੋਈ ਸਹੀ ਗੱਲ ਕਰ ਰਿਹਾ, ਸੱਚ ਦੇ ਰਾਹ ਤੇ ਤੁਰਿਆ, ਤਾਂ ਉਹਦੇ ਮਗਰ ਖੜਨ ਵਾਲੇ ਪਹਿਲਾਂ ਥੋੜ੍ਹੇ ਹੀ ਹੁੰਦੇ ਨੇ, ਬਾਅਦ ਚੋਂ ਕਾਫਲੇ ਆਪੇ ਬਣ ਜਾਂਦੇ ਨੇ।
Jhinjer ਸਾਹਿਬ, ਜਿਵੇਂ ਆਪਣਾ ਮੰਦਿਰ ਦੀ ਗੱਲ ਚੱਲ ਰਹੀ ਸੀਗੀ, ਜਿਸ ਦੇ ਵਿੱਚ ਸਿੱਖ ਕਦੇ ਐ ਸੋਚ ਸਕਦਾ ਕਿਸੇ ਦੇ ਮੰਦਿਰ ਦੇ ਉੱਤੇ, ਧਾਰਮਿਕ ਸਥਾਨ ਦੇ ਉੱਤੇ ਅਟੈਕ ਕਰਦਾ ਹੈ ਤੇ ਉਹਨਾਂ ਨੂੰ ਫਿਰ ਉਹ ਚੀਜ਼ਾਂ ਦਾ ਜਿਹੜਾ ਖਮਿਆਜ਼ਾ ਭੁਗਤਣਾ ਪੈਂਦਾ, ਐਵੇਂ ਦਾ ਕਦੇ ਹੋਇਆ ਜਾਂ ਇਤਿਹਾਸ ਦੇ ਵਿੱਚ ਹੋਇਆ ਕਦੇ ਸਿੱਖਾਂ ਨੇ ਹਮਲਾ ਕਰ ਦਿੱਤਾ?
ਮੈਂ ਨਹੀਂ ਕਦੇ ਪੜ੍ਹਿਆ, ਤੁਸੀਂ ਵੀ ਸਿੱਖੋ, ਤੁਸੀਂ ਵੀ, ਮਤਲਬ ਮੈਂ ਤਾਂ ਸੁਣਿਆ ਨਹੀਂ ਕਦੇ ਵੀ ਕਿਸ।
ਤੇ ਹੁਣ ਕਿਉਂ ਪ੍ਰਚਾਰਿਆ ਜਾ ਰਿਹਾ?
ਯਾਰ ਹੁਣ ਵੰਡਣ ਦੀ ਗੱਲ, ਪਾੜੋ ਅਤੇ ਰਾਜ ਕਰੋ, ਗੋਰਿਆਂ ਨੇ ਨੀਤੀ ਨਹੀਂ ਬਣਾਈ ਸੀ ਕਿ ਪਾੜੋ ਅਤੇ ਰਾਜ ਕਰੋ, ਕਿ ਪਾੜੋ ਡਿਵਾਈਡ ਕਰੋ। ਸਿੱਖ ਭਾਰਤ ਦੇ ਵਿੱਚ ਘੱਟ ਗਿਣਤੀ ਨੇ, ਕਿ ਇਹਨਾਂ ਨੂੰ ਬਦਨਾਮ, ਵੱਖਵਾਦੀ, ਅੱਤਵਾਦੀ। ਕਿਹੜੇ ਅੱਤਵਾਦੀ ਅਸੀਂ? ਆਪਣੇ ਹੱਕਾਂ ਦੀ ਗੱਲ ਕਰਨੀ, ਆਪਣੇ ਅਧਿਕਾਰਾਂ ਦੀ ਗੱਲ ਕਰਨੀ ਵੱਖਵਾਦੀ ਹੁੰਦਾ? ਜੇ ਆਪਣੇ ਹੱਕਾਂ ਦੀ ਗੱਲ ਕਰਨੀ, ਆਪਣੇ ਅਧਿਕਾਰਾਂ ਦੀ ਗੱਲ ਕਰਨੀ, ਆਪਣੇ ਲੋਕਾਂ ਲਈ ਲੜਨਾ, ਸੰਸਥਾਵਾਂ ਲਈ ਲੜਨਾ ਅੱਤਵਾਦੀ ਤੇ ਵੱਖਵਾਦੀ ਹੈਗੇ ਆ। ਮੈਂ ਵੀ ਹੈਗਾ, ਹਰ ਇੱਕ ਪੰਜਾਬੀ, ਹਰ ਇੱਕ ਸਿੱਖ ਫਿਰ ਅੱਤਵਾਦੀ ਤੇ ਵੱਖਵਾਦੀ ਆ, ਹੈਗੇ ਆ। ਫਿਰ ਸਰਕਾਰ ਨੇ ਜਿਹੜਾ ਪੱਟਣਾ ਸਾਡਾ ਪੱਟ ਲਵੇ, ਕੋਈ ਪਰਵਾਹ ਨਹੀਂ ਹੈਗੀ ਇਸ ਗੱਲ ਦੀ। ਆਪਣੇ ਹੱਕਾਂ ਲਈ, ਸੰਸਥਾਵਾਂ ਲਈ ਲੜਨਾ ਸਾਡਾ ਹੱਕ ਹੈ ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਹ ਲੜਾਈ ਲੜਾਂਗੇ, ਹਿੱਕ ਡਾਹ ਕੇ ਲੜਾਂਗੇ। ਤੇ ਜਿਹੜੇ ਕਿਸੇ ਨੇ ਵੱਖਵਾਦੀ ਤੇ ਅੱਤਵਾਦੀ ਵੱਖਵਾਦੀ ਗੱਲ ਕੀਤੀ ਹੋਊਗੀ ਨਾ ਪਿਛਲੇ ਸਮੇਂ ਦੇ ਵਿੱਚ ਵੀ, ਮੈਂ ਇਹ ਵੀ ਗੱਲ ਕਹਿ ਦੇਣੀ ਚਾਹੁੰਦਾ ਕਿ ਉਹਨਾਂ ਦੇ ਪਰਿਵਾਰਾਂ ਤੇ, ਉਹਨਾਂ ਦੇ ਉੱਤੇ ਜ਼ੁਲਮ ਹੋਇਆ ਬੇਤਹਾ, ਤਾਂ ਅਗਲੇ ਕਰਦੇ ਨੇ ਵੱਖਵਾਦੀ ਗੱਲ, ਜਿਹੜੇ ਕਹਿੰਦੇ ਨੇ ਕਿ ਉੱਥੇ ਨਾਅਰੇ ਲਾਉਂਦੇ ਨੇ। ਮੈਂ ਤਾਂ ਦੇਸ਼ ਦੀ ਗੱਲ ਕਰਦਾ, ਦੇਸ਼ ਜੋੜਨ ਦੀ ਗੱਲ ਕਰਦਾ, ਪਿਆਰ ਦੀ ਗੱਲ ਕਰਦਾ, ਸ਼੍ਰੋਮਣੀ ਅਕਾਲੀ ਦਲ ਜੋੜਨ ਦੀ, ਪਿਆਰ ਦੀ ਗੱਲ ਕਰਦਾ। ਇਸ ਦੇਸ਼ ਨੂੰ ਆਜ਼ਾਦ ਕਰਾਉਣ ਲਈ ਸਭ ਤੋਂ ਵੱਧ ਕੁਰਬਾਨੀਆਂ ਪੰਜਾਬੀਆਂ, ਖਾਸ ਕਰਕੇ ਸਿੱਖਾਂ ਨੇ ਦਿੱਤੀਆਂ ਨੇ। ਸਾਨੂੰ ਇਹ ਕਹਿੰਦੇ ਅੱਤਵਾਦੀ, ਦੇਸ਼ ਸਾਡਾ ਇਹ ਠੇਕਾ ਲੱਗਦਾ ਟੇਸਾ, ਸਭ ਤੋਂ ਵੱਧ ਮਰੇ ਤਾਂ ਅਸੀਂ ਆ। ਦੇਸ਼ ਵੰਡਿਆ ਗਿਆ, ਦੇਸ਼ ਥੋੜ੍ਹਾ ਵੰਡਿਆ ਗਿਆ, ਪੰਜਾਬ ਵੰਡਿਆ ਗਿਆ, ਸਾਰਾ ਪੰਜਾਬ ਕੱਟ ਕੇ ਰੱਖਤਿਆ, ਸਾਡੇ ਗੁਰਧਾਮ ਉੱਧਰ ਚਲੇ ਗਏ, ਸਾਰਾ ਸੱਤਿਆਨਾਸ਼ ਤਾਂ ਸਾਡਾ ਹੋਇਆ। ਬੰਦੇ ਮਰੇ ਸਾਡੇ ਮਰੇ, ਨੁਕਸਾਨ ਹੋਇਆ ਸਾਡਾ ਨੁਕਸਾਨ ਹੋਇਆ। ਆ ਬਾਰਡਰ ਬਾਕੀ ਤਾਂ ਬੰਬੇ ਵਾਲਾ ਵੀ ਖੋਲ੍ਹ ਰੱਖਿਆ, ਮਹਾਰਾਸ਼ਟਰ ਵਾਲਾ, ਗੁਜਰਾਤ ਵਾਲਾ ਵੀ ਖੋਲ੍ਹ ਰੱਖਿਆ, ਸਾਡੇ ਵਾਲਾ ਬੰਦ ਕਰ ਰੱਖਿਆ। ਸੜਕਾਂ ਦੇ ਨਾਲ ਇਹ ਕੋਆਪਰੇਟ ਘਰਾਣੇ ਲਿਆ ਕੇ ਪੰਜਾਬ ਨੂੰ ਆਰਥਿਕ ਤੌਰ ਤੇ, ਆਹ ਜਿਹੜੇ ਅੱਜ ਮੁੱਦੇ ਤੇ, ਸੈਨੇਟ ਦੇ ਮੁੱਦੇ ਤੇ ਇਕੱਠੇ ਹੋਏ ਆ, ਸਿੱਖਿਆ ਦੇ ਤੌਰ ਤੇ, ਸੰਸਥਾਵਾਂ ਦੇ ਤੌਰ ਤੇ, ਸਮਾਜਿਕ ਤੌਰ ਤੇ, ਹਰ ਪੱਖੋਂ ਮਾਰਨ ਦੀ ਕੋਸ਼ਿਸ਼ ਹੈ, ਕਿਉਂਕਿ ਇਹ ਇਤਿਹਾਸ ਹੈ ਕਿ ਜ਼ੁਲਮ ਦੇ ਖਿਲਾਫ, ਧੱਕੇ ਦੇ ਖਿਲਾਫ ਜੇ ਕੋਈ ਲੜਦਾ ਤੇ ਖੜਦਾ ਤਾਂ ਉਹ ਪੰਜਾਬੀ ਖੜਦਾ। ਸੋ ਇਸ ਲਈ ਕੋਈ ਉੱਥੇ ਕੈਨੇਡਾ ਦੇ ਵਿੱਚ ਹਮਲਾ ਨਹੀਂ ਹੋਇਆ, ਇੱਕ ਦੋ ਗਰੁੱਪਾਂ ਦੀ ਬਾਹਰ ਝਗੜਾ ਸੀ, ਉਹਨੂੰ ਜਾਣਬੁੱਝ ਕੇ ਸਿੱਖਾਂ ਨੂੰ ਬਦਨਾਮ ਕੀਤਾ ਗਿਆ। ਇਹੀ ਬਦਨਾਮੀ ਕਰਕੇ ਤਾਂ ਮਤਲਬ ਫਿਰ ਰੌਲਾ ਪਾਉਂਦੇ ਨੇ ਅਗਲੇ।
ਬਿਲਕੁਲ। ਅੱਛਾ, ਕਹਿੰਦੇ ਹਵਾਈ ਅੱਡਿਆਂ ਦੇ ਉੱਤੇ ਸ਼੍ਰੀ ਸਾਹਿਬ ਪਾ ਕੇ ਕੰਮ ਕਰਨਾ ਜਾਂ ਉੱਥੇ ਉਹ ਚੀਜ਼ਾਂ, ਐਵੇਂ ਦੇ ਵੀ ਸਵਾਲ ਹੋਣਗੇ। ਹੁਣ ਸ਼੍ਰੀ ਸਾਹਿਬਾਂ ਤੱਕ ਧਾਰਮਿਕ ਜਿਹੜੇ ਚਿੰਨ੍ਹ ਨੇ ਉਹਨਾਂ ਦੇ ਉੱਤੇ ਵੀ ਨਿਸ਼ਾਨੇ ਸਾਧੇ ਜਾ ਰਹੇ ਹਨ।
ਦੇਖੋ, ਮੈਂ ਕੱਲ੍ਹ ਬਿਆਨ ਵੀ ਇਸ ਗੱਲ ਤੇ ਦਿੱਤਾ, ਧੰਨਵਾਦ ਕਰਦਾ ਮੈਂ ਸਾਰੀ ਮੀਡੀਆ ਦਾ, ਟਾਈਮਸ ਆਫ ਇੰਡੀਆ ਦਾ, ਸਾਰੇ ਇੰਡੀਆ ਟੂਡੇ ਦਾ, ਸਾਰੇ ਪੇਪਰਾਂ ਨੇ ਉਹ ਗੱਲ ਸਾਡੀ ਰੱਖੀ ਵੀ ਆ, ਆਵਾਜ਼ ਸਾਡੀ ਚੱਕੀ ਵੀ ਆ।
ਗੱਲ ਇਹ ਹੈ ਵੀ ਇਹ ਵੀ ਪਹਿਲੀ ਵਾਰ ਹੋਇਆ ਕਿ ਹਵਾਈ ਅੱਡਿਆਂ ਤੇ ਜਿਹੜੇ ਸਾਡੇ ਸਿੱਖ ਭਰਾ ਜਿਹੜੇ ਅੰਮ੍ਰਿਤਧਾਰੀ ਨੇ, ਉਹਨਾਂ ਨੂੰ ਆਪਣੇ ਸ੍ਰੀ ਸਾਹਿਬ ਕਿਰਪਾਨ ਸਾਹਿਬ ਪਾਉਣ ਦੀ ਆਗਿਆ ਤੋਂ ਮਨਾਹੀ ਕਰ ਦਿੱਤੀ ਗਈ ਆ। ਇਸ ਤੋਂ ਵੱਧ ਫਿਰ ਬੇਗਾਨੇਪਣ ਦਾ ਅਹਿਸਾਸ ਕੀ ਹੋਊਗਾ? ਹੋਰ ਕੀ ਖਤਰਾ ਉਹਨਾਂ ਤੋਂ? ਜਿਹੜੇ ਉੱਥੇ ਆਲਰੇਡੀ ਮੁਲਾਜ਼ਮ ਕੰਮ ਕਰ ਰਹੇ ਨੇ, ਉਹਨਾਂ ਤੋਂ ਕੀ ਖਤਰਾ? ਇਹ ਮੈਂ ਸਮਝਦਾ ਕਿ ਇਹ ਸਿੱਧਾ ਸਿੱਖਾਂ ਤੇ ਅਟੈਕ ਹੈ ਨਰਿੰਦਰ ਮੋਦੀ ਸਰਕਾਰ ਦਾ। ਤਾਂ ਹੀ ਅਸੀਂ ਰੌਲਾ ਪਾਉਂਦੇ ਹਾਂ, ਤਾਂ ਹੀ ਮੈਂ ਜਿੱਥੋਂ ਗੱਲ ਸਟਾਰਟ ਕਰੀ ਸੀ ਮਿੱਤਰਾ, ਉੱਥੇ ਹੀ ਆ ਰਿਹਾ ਕਿ ਉਹ ਬੀਜੇਪੀ ਤੇ ਆਹ ਬੀਜੇਪੀ 'ਚ ਜ਼ਮੀਨ ਆਸਮਾਨ ਦਾ ਫਰਕ ਹੈ। ਅੱਜ ਦੀ ਬੀਜੇਪੀ ਪਾੜਨ ਦੀ, ਮਾਰਨ ਦੀ, ਦੱਬਣ ਦੀ, ਘੱਟ ਗਿਣਤੀਆਂ ਨੂੰ ਖਤਮ ਕਰਨ ਦੀ, ਦੱਬਣ ਦੀ ਗੱਲ ਕਰਦੀ ਆ, ਪਰ ਇਹ ਹੋਣਾ ਨਹੀਂ। ਬੜੇ ਆ ਲੰਘ ਲਏ, ਹੋਣਾ ਨਹੀਂ। ਚਲੋ ਇਹਨਾਂ ਨੂੰ ਵੀ ਭੁਲੇਖਾ ਕੱਢ ਲੈਣ ਦਿਓ, ਅਮਿਤ ਸ਼ਾਹ ਜੀ ਤੇ ਮੋਦੀ ਸਾਹਿਬ ਦੀ ਜੋੜੀ ਨੂੰ। ਕੋਈ ਗੱਲ ਨਹੀਂ, ਤੁਸੀਂ ਵੀ ਭੁਲੇਖਾ ਕੱਢ ਲਓ, ਜ਼ੋਰ ਲਾ ਲਓ, ਕਿਸੇ ਤੇ ਨਹੀਂ ਦਬਣਾ। ਇਹ ਪੰਜਾਬੀਆਂ ਨੂੰ ਤੇ ਇਹ ਕੌਮ ਨੂੰ ਕੋਈ ਨਹੀਂ ਦੱਬ ਸਕਿਆ। ਗੁਰੂ ਸਾਹਿਬ ਦੇ ਆਸਰੇ ਦੇ ਨਾਲ ਤਕੜੇ ਹੋ ਕੇ ਲੜਦੇ ਰਹਾਂਗੇ, ਕੋਈ ਡਰ ਭੈ ਨਹੀਂ। ਮਰ ਹਰ ਇੱਕ ਨੇ ਜਾਣਾ, ਮਰਨ ਲਿਖਾਏ ਮੰਡਲ ਮਾਏ, ਇੱਥੇ ਉਹ ਲਿਖਾ ਕੇ ਹੀ ਆਉਂਦਾ ਕਿ ਕਿਹਨੇ ਕਿਵੇਂ ਮਰਨਾ। ਕੋਈ ਡਰ ਭੈ ਨਹੀਂ। ਆਪਣੀ ਗੱਲ, ਆਪਣੀ ਕੌਮ ਦੀ ਗੱਲ, ਪੰਜਾਬ ਦੀ ਗੱਲ, ਹੱਕਾਂ ਦੀ ਗੱਲ ਠੋਕ ਕੇ ਰੱਖਾਂਗੇ।
ਦੂਜੇ ਪਾਸੇ ਕੱਲ ਮੀਟਿੰਗ ਹੋਈ ਸੀਗੀ ਬਹੁਤ ਵੱਡੀ, ਬੁੱਧੀਜੀਵੀ ਚੰਡੀਗੜ੍ਹ ਤੋਂ ਵੀ ਗਏ ਉੱਥੇ, ਪ੍ਰੈਸ ਵਾਲੇ ਪੱਤਰਕਾਰ ਭਾਈਚਾਰਾ ਬਹੁਤ ਸਾਰਾ ਗਿਆ ਸੀਗਾ। ਕਹਿੰਦੇ ਵੀ ਕੋਈ ਫੈਸਲਾ ਹੋਣਾ ਚਾਹੀਦਾ ਇਸ ਦੇ ਉੱਤੇ। ਤੁਹਾਨੂੰ ਕੀ ਲੱਗਦਾ ਕਿ ਉਸ ਦੇ ਵਿੱਚ ਕੀ suukhbirsinghbadal ਹੋਰਾਂ ਦੇ ਲਈ ਫੈਸਲਾ ਹੋਣਾ ਚਾਹੀਦਾ? ਹਾਲਾਂਕਿ ਜਿਸ ਹਿਸਾਬ ਨਾਲ ਸਾਰਾ ਪ੍ਰਚਾਰਿਆ ਜਾ ਰਿਹਾ ਕਿ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਜੋ ਚੀਜ਼ਾਂ ਉਸ ਵੇਲੇ ਹੋਈਆਂ ਸੀਗੀਆਂ, ਆਹ ਚੀਜ਼ਾਂ ਇਹ ਕਿਹਾ ਜਾ ਰਿਹਾ। ਤੁਸੀਂ ਕੀ ਸੋਚਦੇ ਹੋ, ਤੁਸੀਂ ਅਕਾਲੀ ਦਲ ਦੇ ਵਿੱਚੋਂ ਕਿ ਇਹ ਸਾਰੀਆਂ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਵੈਸੇ ਨਾ ਇਹ ਪਹਿਲੀ ਇਹ ਨਵਾਂ ਰਿਵਾਜ ਚੱਲ ਪਿਆ ਕਿ ਹਰ ਬੰਦਾ ਬਾਹਰ ਬੈਠਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਰਾਏ ਦੇਈ ਜਾਂਦਾ, ਆਹ ਸਜ਼ਾ ਹੋਣੀ ਚਾਹੀਦੀ ਹੈ ਜੀ, ਉਹ ਸਜ਼ਾ ਹੋਣੀ ਚਾਹੀਦੀ ਹੈ ਜੀ। ਮਤਲਬ ਮੈਂ ਤਾਂ ਹੈਰਾਨ ਹੈ ਵੀ ਸ੍ਰੀ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਹੁਣ ਤੁਸੀਂ ਦੱਸੋਗੇ। ਦੂਆ ਨੰਬਰ, ਬਾਕੀ ਮੈਂ ਬਾਹਲੀ ਉੱਥੇ ਕੋਈ ਟਿੱਪਣੀ ਕਰਨਾ ਨਹੀਂ ਚਾਹੁੰਦਾ, ਕਿਉਂਕਿ ਜਥੇਦਾਰ ਸਾਹਿਬ ਦਾ ਚਲੋ ਅਸੀਂ ਸਤਿਕਾਰ ਕਰਦੇ ਹਾਂ। ਉਹਨਾਂ ਨੇ ਬੁੱਧੀਜੀਵੀ ਸੱਦੇ, ਕਿਹੜੇ ਬੁੱਧੀਜੀਵੀ ਸੱਦੇ, ਕੌਣ ਸੱਦੇ, ਮੈਨੂੰ ਇਹਦੇ ਬਾਰੇ ਮੈਂ ਡਿਟੇਲ 'ਚ ਮੈਂ ਗਿਆ ਵੀ ਨਹੀਂ ਹੈਗਾ। ਮੈਂ ਬਾਹਲੀ ਉੱਥੇ ਇਹਦੇ ਟਿੱਪਣੀ ਕੋਈ ਕਰਨੀ ਵੀ ਨਹੀਂ ਚਾਹੁੰਦਾ। ਬਾਕੀ ਮੇਰੀ ਤਾਂ ਬੇਨਤੀ ਹੈ ਨਿਮਰਤਾ ਦੇ ਨਾਲ, ਇੱਕ ਨਿਮਾਣੇ ਸਿੱਖ ਦੇ ਤੌਰ ਤੇ, ਸ੍ਰੀ ਅਕਾਲ ਤਖਤ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸ੍ਰੀ ਹਰਗੋਬਿੰਦ ਸਾਹਿਬ ਦਾ ਉਹ ਥਾਪਿਆ ਹੋਇਆ ਤਖਤ ਹੈ। ਉੱਥੇ ਜਿਹੜੇ ਜਥੇਦਾਰ ਸਾਹਿਬਾਨ ਬੈਠੇ ਨੇ, ਮੈਂ ਸਮਝਦਾ ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਜਿਨ੍ਹਾਂ ਕੋਲ ਅਧਿਕਾਰ ਆ, ਪਾਵਰ ਹੈ, ਕਿ ਇਹ ਜਿਹੜੇ ਨਿਬੇੜੇ ਨੇ ਹੋਣੇ ਚਾਹੀਦੇ ਨੇ, ਗੁਰੂ ਦੇ ਸਿਧਾਂਤਾਂ ਦੇ ਨਾਲ, ਉਹ ਮਰਿਆਦਾ ਦੇ ਨਾਲ ਹੋਣੇ ਚਾਹੀਦੇ ਨੇ। ਇੱਕ ਐਜ ਸਿੱਖ ਦੇ ਤੌਰ ਤੇ ਮੈਂ ਤਾਂ ਸਿਰਫ ਇੰਨੀ ਹੀ ਬੇਨਤੀ ਕਰ ਸਕਦਾ।
ਝਿੰਜਰ ਸਾਹਿਬ, ਇੱਕ ਅਖੀਰਲਾ ਸਵਾਲ ਕਰਨਾ ਚਾਹਾਂਗਾ। ਇਹ ਮੈਨੂੰ ਬੜੇ ਦਿਨਾਂ ਦਾ ਸਵਾਲ ਆ ਰਿਹਾ ਸੀਗਾ ਕਿ ਦਿੱਲੀ ਦੇ ਵਿੱਚ ਜਿਸ ਤਰੀਕੇ ਦੇ ਨਾਲ ਵੱਖਰੀ ਕਮੇਟੀ ਬਣ ਗਈ, ਐਸਜੀਪੀਸੀ ਤੋਂ ਚਲੀ ਗਈ, ਅਕਾਲੀ ਦਲ ਤੋਂ ਚਲੀ ਗਈ, ਹਰਿਆਣਾ ਦੇ ਵਿੱਚ ਅਕਾਲੀ ਦਲ ਦੇ ਕੋਲੋਂ ਚਲੀ ਗਈ, ਕੀ ਲੱਗਦਾ ਕਿ ਜਿਸ ਤਰੀਕੇ ਨਾਲ ਦਿੱਲੀ ਵਿੱਚ ਇਹ ਖਮਿਆਜ਼ਾ ਭੁਗਤਣਾ ਪਿਆ ਸਿੱਖਾਂ ਨੂੰ, ਹਰਿਆਣਾ ਦੇ ਵਿੱਚ ਇਹ ਖਮਿਆਜ਼ਾ ਭੁਗਤਣਾ ਪਿਆ ਸਿੱਖਾਂ ਨੂੰ, ਤੇ ਪੰਜਾਬ ਦੇ ਵਿੱਚ ਵੀ ਆਉਣ ਵਾਲੇ ਸਮੇਂ ਦੇ ਵਿੱਚ ਜੇ ਅਕਾਲੀ ਦਲ ਦੇ ਕੋਲੋਂ ਇਹ ਚੀਜ਼ਾਂ ਜਾਂਦੀਆਂ ਨੇ, ਕਹਿੰਦੇ ਇੱਕ ਖੇਤਰੀ ਪਾਰਟੀ ਅਜਿਹੀ ਹੈ ਜੋ ਬਚਾਈ ਬੈਠੀ ਹੈ, ਭੁਗਤਣਾ ਪੈ ਸਕਦਾ ਇਹ ਚੀਜ਼ਾਂ ਦਾ ਖਮਿਆਜ਼ਾ ਜੇ ਇਹ ਸਾਰੀਆਂ ਚੀਜ਼ਾਂ ਹੋ ਜਾਂਦੀਆਂ ਨੇ?
ਭੁਗਤੀ ਰਹੇ ਆਪਾਂ, ਭੁਗਤੀ ਰਹੇ ਹਾਂ।
ਦਿੱਲੀ ਕਮੇਟੀ ਤੇ ਸਿੱਧਾ ਬੀਜੇਪੀ ਦਾ ਕਬਜ਼ਾ ਹੈ, ਹਰਿਆਣਾ ਕਮੇਟੀ ਤੇ ਸਿੱਧਾ ਬੀਜੇਪੀ ਦਾ ਕਬਜ਼ਾ ਹੈ, ਸਿੱਧਾ ਜਮਾਂ ਹੀ ਸਿੱਧਾ, ਸਿੱਧੇ ਆਪ ਹੀ ਨੋਮੀਨੇਟ ਕਰਤੇ ਮੈਂਬਰ, ਅੱਧਿਆਂ ਨੇ ਅੰਮ੍ਰਿਤ ਵੀ ਨਹੀਂ ਛਕਿਆ ਹੋਇਆ। ਫਿਰ ਆਪਾਂ ਦੇਖ ਹੀ ਰਹੇ ਹਾਂ ਕਿ ਜਿੱਥੇ ਜਿੱਥੇ ਇਹ ਕੇਂਦਰੀ ਏਜੰਸੀਆਂ ਕਾਬਜ਼ ਹੋਈਆਂ ਨੇ, ਉੱਥੇ ਉੱਥੇ ਹਾਲਾਤ ਕੀ ਹੋ ਰਹੇ ਨੇ ਗੁਰੂ ਘਰਾਂ ਦੇ। ਕਿਸਾਨਾਂ ਤੇ ਤਸ਼ੱਦਦ ਕਰਕੇ ਸ਼ੰਭੂ ਮੋਰਚੇ ਤੇ ਪੁਲਿਸ, ਉੱਥੋਂ ਦੀ ਫੌਜ ਜਿਹੜੀ ਵੀ CRP battalion ਸੀਗੀ ਆ, ਅੰਬਾਲਾ ਟੱਪਣ ਸਾਹਿਬ ਗੁਰਦੁਆਰਾ ਸਾਹਿਬ ਆਉਂਦਾ ਪੰਜੋਖਰਾ ਸਾਹਿਬ, ਉੱਥੇ ਜਾ ਕੇ ਰੁਕਦੀ ਆ। ਸੰਗਤ ਦੂਏ ਦਿਨ ਜਾ ਕੇ ਗਾਹ ਪਾਉਂਦੀ ਆ, ਬੋਤਲਾਂ, ਸਿਰਗਟਾਂ, ਤਮਾਕੂ, ਜਰਦੇ, ਬੀੜੀਆਂ ਉੱਥੋਂ ਸਰਾਵਾਂ ਦੇ ਵਿੱਚੋਂ ਲੱਭਦੇ ਨੇ। ਇਹ ਫਰਕ ਹੈ, ਇਹ ਫਰਕ ਹੈ ਕਿ ਗੁਰੂ ਘਰਾਂ ਦੇ ਪ੍ਰਬੰਧ ਆਪਣੇ ਹੱਥਾਂ ਦੇ ਵਿੱਚ ਜਾਂ ਬਗਾਨੇ ਦੇ ਹੱਥਾਂ ਵਿੱਚ ਕੀ ਫਰਕ ਹੈ।
ਇਹ ਲੋਕਾਂ ਨੂੰ ਸੋਚਣਾ ਚਾਹੀਦਾ ਹੈ ਕਿ ਜਿਵੇਂ ਦਿੱਲੀ ਦੇ ਵਿੱਚ ਹੋਇਆ, ਹਰਿਆਣੇ ਦੇ ਵਿੱਚ ਹੋਇਆ।
ਆ ਬਿਲਕੁਲ ਹਰ ਸਿੱਖ ਨੂੰ ਸੋਚਣਾ ਚਾਹੀਦਾ। ਮੈਂ ਤਾਂ ਇੱਕ ਗੱਲ ਕਹਿੰਦਾ, ਕਮੀਆਂ ਹੋ ਸਕਦੀਆਂ ਨੇ, ਕਿਸੇ ਵੀ ਪ੍ਰਬੰਧ ਦੇ ਵਿੱਚ ਕਮੀ ਹੋ ਸਕਦੀ ਆ, ਮੈਂ ਇਸ ਗੱਲ ਤੋਂ ਨਹੀਂ ਭੱਜਦਾ, ਕਮੀਆਂ ਹੁੰਦੀਆਂ ਨੇ, ਪ੍ਰਬੰਧ ਚਲਾਉਂਦੇ ਵੀ ਕਮੀਆਂ ਵੀ ਰਹਿ ਜਾਂਦੀਆਂ ਹੁੰਦੀਆਂ ਨੇ, ਪਰ ਜੇ 98% ਠੀਕ ਹੋ ਰਿਹਾ, 99% ਠੀਕ ਹੋ ਰਿਹਾ, 1% ਕੋਈ ਕਮੀ ਆ, ਉਹ ਕਮੀ ਨੂੰ ਤੁਸੀਂ ਦੂਰ ਕਰਨ ਲਈ ਆਵਾਜ਼ ਚੱਕ ਲਓ। ਪਰ ਇਹਦਾ ਮਤਲਬ ਇਹ ਤਾਂ ਨਹੀਂ ਕਿ ਤੁਸੀਂ ਉਹ ਢਾਂਚੇ ਨੂੰ ਤਹਿਸ ਨਹਿਸ ਕਰਕੇ ਗੁਆਂਢੀ ਹੱਥ ਦੇ ਦਿਓ। ਜੇ ਆਪਣਾ ਕੋਈ ਪਰਿਵਾਰ ਦਾ ਮੈਂਬਰ ਕੋਈ ਗਲਤ ਰਾਹ ਤੇ ਚੱਲਦਾ, ਉਹਨੂੰ ਸਮਝਾਵਾਂਗੇ ਹੀ, ਭਾਈ ਆਹ ਗੱਲ ਨਹੀਂ, ਆਹ ਗੱਲ ਠੀਕ ਕਰ ਲੈ, ਕਿ ਆਪਣਾ ਘਰ ਹੀ ਆਪਾਂ ਗੁਆਂਢੀਆਂ ਨੂੰ ਦੇ ਦਾਂਗੇ ਕਿ ਤੂੰ ਚੱਲ ਬਾਹਰ ਭਾਈ, ਮੇਰਾ ਗੁਆਂਢੀ ਦੇਖੂਗਾ, ਫਿਰ ਗੁਆਂਢੀ ਦਾ ਫਿਰ ਗੁਆਂਢੀ ਵਾਲੀ ਕੰਮ ਕਰੂਗਾ। ਉਹੀ ਗੱਲ ਇਹ ਸੰਸਥਾਵਾਂ ਤੇ ਆ ਕਿ ਆਪਣੇ ਆਪਣੇ ਹੀ ਰਹਿਣੇ ਨੇ, ਬਗਾਨੇ ਬਗਾਨੇ ਰਹਿਣੇ ਨੇ। ਆਪਣਿਆਂ ਦੇ ਵਿੱਚ ਕਮੀ ਆ, ਉਹਨੂੰ ਕਹਿ ਸਕਦੇ ਆ ਕਿ ਭਾਈ ਆਹ ਤੇਰੀ ਕਮੀ ਆ। ਆਪਣਿਆਂ ਨੇ ਜਾ ਕੇ ਜੇ ਗਲਤੀਆਂ ਕਰੀਆਂ, ਅੱਜ ਗੋਡੇ ਵੀ ਟੇਕ ਲਏ। ਜੇ ਕੋਈ ਜਾਣੇ ਅਣਜਾਣੇ ਤਰੁੱਟੀ ਰਹਿ ਗਈ, ਸਰਕਾਰ ਚਲਾਉਂਦੇ, ਪਾਰਟੀ ਚਲਾਉਂਦੇ, ਸਰਦਾਰ suukhbirsinghbadal ਜੀ ਨੀਵੇਂ ਹੋ ਕੇ ਚਲੇ ਗਏ, ਨਿਮਰਤਾ ਨਾਲ ਮਾਫੀ ਮੰਗ ਲਈ, ਝੁਕ ਗਏ ਨਾ, ਤਖਤ ਦੇ ਅੱਗੇ ਝੁਕ ਗਏ, ਕਿਉਂਕਿ ਉਹ ਤੁਹਾਡੇ ਆਪਣੇ ਨੇ। ਤੇ ਜਿਹੜੇ ਬਗਾਨੇ ਨੇ, ਉਹਨਾਂ ਨੇ ਤੁਹਾਡੀ ਇੱਕ ਪੀੜ੍ਹੀ ਮਾਰ ਕੇ ਵੀ ਮਾਫੀ ਨਹੀਂ ਮੰਗੀ। ਜਿਹੜੇ ਬਗਾਨੇ ਨੇ ਉਹ ਸਰੇਆਮ NSA ਲਾ ਕੇ ਸਰੇਆਮ ਫਿਰ ਰਹੇ ਨੇ, ਇੱਕ ਚੂੰ ਤੱਕ ਨਹੀਂ ਕੋਈ ਕਹਿੰਦਾ। ਉਹਨਾਂ ਤੇ ਮਾਫੀ ਮੰਗਾ ਕੇ ਦਿਖਾਓ, ਕੋਈ ਨਹੀਂ ਮਾਫੀ ਮੰਗਦਾ। ਤੇ ਨਾ ਕਿਸੇ ਦੇ ਅੰਦਰ ਦਰਿਆ ਤੇ ਨਾ ਅੰਦਰ ਕਿਸੇ ਦੇ ਸਿੱਖੀ ਆ। ਜਿਹਦੇ ਅੰਦਰ ਗੁਰੂ ਦੀ ਕਿਰਪਾ, ਝੁਕਦਾ ਵੀ ਉਹੀ ਆ। ਸੋ ਜਿਹੜਾ ਗੁਰੂ ਦੀ ਸ਼ਰਨ ਚਲਿਆ ਗਿਆ, ਪਰ ਉੱਥੋਂ ਝੋਲੀਆਂ ਭਰ ਕੇ ਆਇਆ, ਨੀਵਾਂ ਹੋ ਕੇ ਨਹੀਂ ਕਦੇ ਆਇਆ।
ਬਹੁਤ ਸ਼ੁਕਰੀਆ ਝਿੰਜਰ ਸਾਹਿਬ ਸਾਡੇ ਨਾਲ ਸੀ, ਗੱਲਬਾਤ ਕੀਤੀ ਹੈ ਤੇ ਵੱਖਰੇ ਵੱਖਰੇ ਮੁੱਦਿਆਂ ਦੇ ਉੱਤੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰੋ। ਕੈਂਪ ਸਹਿਯੋਗ ਦੇ ਜਗਮੀਤ, ਧੰਨਵਾਦ।